ਨਵਾਂ ਵਲੌਗ। ਤੇ ਕਿਵੇਂ ਹੋ? ਬੜੇ ਜਾਣੇ ਕਹਿੰਦੇ ਸੀ ਆਪਣੇ ਪਾਪਾ ਨੂੰ ਉੱਥੇ ਸੀ ਤੋਂ ਕੀ ਵਲੌਗ ਨਹੀਂ ਬਣਾ ਵਲੌਗ ਤੇ ਹੋਰ ਵਧੀਆ। ਤੇ ਚਲੋ ਹੁਣ ਆਪਾਂ ਮਿਲਦੇ ਆਂ। ਗਾਇਸ, ਆ ਰਹੀ ਆਪਣੀ ਲਾਲੀ ਤੇ ਆ ਰਿਹਾ ਆਪਣਾ ਲਾਲਾ। ਲਾਲਾ ਮੀਨਸ ਜੋਗਾ। ਚਲੋ ਅੱਗੇ ਚੱਲਦੇ ਆਂ। ਆ ਰਹੀ ਆਪਣੀ ਗੋਰੀ, ਤੇ ਇਹਨੂੰ ਹੁਣ ਪਾਣੀ ਢੋਨੇ ਆ। ਤੇ ਅਮਨਤਾਜ ਵੀਰ, ਜਲਦੀ ਆ, ਆਪਾਂ ਇਹਨੂੰ ਪਾਣੀ ਢੋਨੇ ਆ। 3। ਰੁਕ ਜਾ ਗੋਰੀਏ। ਚਲੋ ਆ ਜਾਓ। ਹੁਣ ਆਪਾਂ ਇੱਥੇ ਪਾਣੀ ਡਾਹ ਲੈਂਦੇ ਆ। ਇੱਧਰ ਆ। ਚਲੋ ਹੁਣ ਆਪਾਂ ਪਾਣੀ ਡਾਹ ਕੇ ਮਿਲਦੇ ਆ। ਆਪਣੀ ਗੋਰੀ ਤੋਂ ਆਪਣੇ ਤੋਂ ਪਾਣੀ ਪੀਤਾ ਨਹੀਂ ਜਾ ਰਿਹਾ ਸੀ, ਆਪਾਂ ਥੱਲੇ ਪਾਣੀ ਰੱਖਤਾ ਤੇ ਇਧਰੋਂ ਪਿੱਛੋਂ ਫੋਰਸ ਵੀ ਕਰਤਾ। ਤੇ ਚਲੋ ਹੁਣ ਆਪਾਂ ਬੰਨ੍ਹਦੇ ਆ। ਆਇਆ ਗੋਰੀ। ਗੋਰੀ ਵੀ ਹੁਣ ਆਪਣੀ ਸੋਹਣੀ ਜਿਹੀ ਫਰੈਂਡ ਬਣ ਗਈ ਏ। ਤੇ ਚਲੋ ਹੁਣ ਆਪਾਂ ਢੋਨੇ ਆ ਸੋਹਣੀ ਨੂੰ। ਚੱਲ ਸੋਹਣੀ, ਪਾਸੇ ਹੋ। ਚਲੋ ਇਹਨੂੰ ਖੋਲ ਕੇ ਮਿਲਦੇ ਆ। ਆ ਜਾਓ, ਹੁਣ ਆਪਾਂ ਪਾਣੀ ਢੋਨੇ ਆ। ਆਪਣੀ ਸੋਹਣੀ ਤਾਂ ਇੱਥੇ ਹੀ ਪੀ ਲੂਗੀ।